ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Jeet Production ਵਿੱਚ ਤੁਹਾਡਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਵਿੱਚ ਆਪਾਂ ਝਾੜੂ ਨਾਲ ਜੁੜੀਆਂ ਗੱਲਾਂ ਕਰਾਂਗੇ। ਝਾੜੂ ਨਾਲ ਜੁੜੇ ਕਈ ਤਰ੍ਹਾਂ ਦੇ ਸਵਾਲਾਂ ਦੇ ਜਵਾਬ, ਜਿਵੇਂ ਕਿ ਲੋਕ ਕਹਿ ਦਿੰਦੇ ਨੇ ਆਪਾਂ ਨੂੰ ਆਪਣੇ ਘਰ ਦੀ ਬੋਕਰ ਨੂੰ, ਝਾੜੂ ਨੂੰ ਲੁਕੋ ਕੇ ਰੱਖਣਾ ਚਾਹੀਦਾ ਹੈ, ਇਸ ਨੂੰ ਕਿਸ ਦਿਸ਼ਾ ਵਿੱਚ ਲਗਾਉਣਾ ਹੈ, ਕਿਉਂਕਿ ਇਸ ਦੇ ਨਾਲ ਜਿਹੜਾ ਘਰ ਦੀ ਬਰਕਤ ਆ ਉਹਦੇ 'ਚ ਜੇਕਰ ਲੁਕੋ ਕੇ ਰੱਖ ਦਈਏ ਤਾਂ ਬਰਕਤ ਵੱਧ ਜਾਂਦੀ ਹੈ। ਇਸੇ ਹੀ ਤਰ੍ਹਾਂ ਜੇ ਘਰ ਦਾ ਝਾੜੂ ਬੋਕਰ ਸਾਹਮਣੇ ਪਿਆ ਦਿਸੇ ਤਾਂ ਘਰ ਵਿੱਚ ਕਲਾ ਕਲੇਸ਼ ਵੱਧਦਾ ਹੈ, ਲੜਾਈ ਝਗੜੇ ਹੁੰਦੇ ਨੇ, ਬਰਕਤ ਘਟ ਜਾਂਦੀ ਹੈ। ਅੱਜ ਦੀ ਇਹ ਵੀਡੀਓ ਵਿੱਚ ਇਹੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਝਾੜੂ ਨੂੰ ਕਿਸ ਦਿਸ਼ਾ 'ਚ ਰੱਖਣਾ ਚਾਹੀਦਾ ਹੈ, ਝਾੜੂ ਘਰ ਵਿੱਚ ਆਉਣ ਵਾਲੀਆਂ ਬਿਮਾਰੀਆਂ ਦਾ ਕਾਰਨ ਕਿਵੇਂ ਬਣਦਾ ਹੈ। ਇਸ ਲਈ ਵੀਡੀਓ ਨੂੰ ਪੂਰਾ ਸੁਣਨਾ ਤੇ ਸਮਝਣਾ ਜੀ। ਸਾਧ ਸੰਗਤ ਜੀ, ਘਰ ਦੀਆਂ ਤਿੰਨ ਜਗ੍ਹਾ ਤੇ ਸਾਨੂੰ ਝਾੜੂ ਕਦੇ ਨਹੀਂ ਲਗਾਉਣਾ ਚਾਹੀਦਾ, ਕਿਉਂਕਿ ਇਹਨਾਂ ਤਿੰਨ ਜਗ੍ਹਾ ਤੇ ਝਾੜੂ ਲਗਾਉਣ ਨਾਲ ਬਿਮਾਰੀ ਆਉਂਦੀ ਹੈ ਤੇ ਸਾਡਾ ਨੁਕਸਾਨ ਹੁੰਦਾ ਹੈ। ਤੁਹਾਨੂੰ ਉਹ ਤਿੰਨ ਜਗ੍ਹਾ ਵੀ ਦੱਸਾਂਗੇ ਤੇ ਕਾਰਨ ਵੀ ਦੱਸਾਂਗੇ ਕਿ ਕਿੱਥੇ ਕਿੱਥੇ ਝਾੜੂ ਨਹੀਂ ਫੇਰਨਾ ਤੇ ਕਿਉਂ ਨਹੀਂ ਲਗਾਉਣਾ। ਇਹ ਸਭ ਦੱਸਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਘਟਨਾ ਤੁਹਾਡੇ ਨਾਲ ਸਾਂਝੀ ਕਰਾਂਗੇ। ਸਾਧ ਸੰਗਤ ਜੀ, ਇੱਕ ਪਰਿਵਾਰ ਤੇ ਘਰ ਵਿੱਚ ਪੁੱਤਰ ਦਾ ਨਵਾਂ-ਨਵਾਂ ਵਿਆਹ ਕੀਤਾ ਜਾਂਦਾ ਹੈ। ਘਰ ਵਿੱਚ ਨਵੀਂ ਵਿਆਹੀ ਨੂੰਹ ਆਉਂਦੀ ਆ। ਕੁਝ ਦਿਨ ਤੱਕ ਤਾਂ ਉਸ ਦੀ ਬਹੁਤ ਸੇਵਾ ਕੀਤੀ ਜਾਂਦੀ ਆ, ਉਸ ਤੋਂ ਕੋਈ ਕੰਮ ਨਹੀਂ ਕਰਾਇਆ ਜਾਂਦਾ, ਕਿਉਂਕਿ ਨਵੀਂ ਵਿਆਹੀ ਹੋਈ ਨੂੰਹ ਧੀ ਨੂੰ ਜਿੰਨਾ ਚਿਰ ਰਸੋਈ ਦੀ ਰਸਮ, ਚੌਂਕੇ ਚੜ੍ਹਾਈ ਦੀ ਰਸਮ ਨਹੀਂ ਕੀਤੀ ਜਾਂਦੀ, ਓਨਾ ਚਿਰ ਕੰਮ ਤੇ ਨਹੀਂ ਲਾਇਆ ਜਾਂਦਾ। ਪਹਿਲਾਂ ਰਸਮ ਉਸ ਦੀ ਇਹੀ ਹੁੰਦੀ ਹੈ। ਇਸ ਲਈ ਇਸ ਨੂੰਹ ਨੂੰ ਵੀ ਇੱਕ ਮਹੀਨੇ ਤੱਕ ਕੰਮ ਨਾ ਲਾਇਆ ਗਿਆ। ਚਾਈਂ ਚਾਈਂ ਕਈ ਦਿਨ ਬੀਤੇ ਕਿ ਸਹੁਰਾ ਪਰਿਵਾਰ ਬਹੁਤ ਹੀ ਚੰਗਾ ਹੈ, ਬੜੀ ਖੁਸ਼ ਕਿ ਬਹੁਤ ਹੀ ਚੰਗਾ ਪਰਿਵਾਰ ਮਿਲਿਆ ਹੈ। ਆਖਰਕਾਰ ਉਸ ਦੀ ਚੌਂਕੇ ਚੜ੍ਹਾਈ ਰਸਮ ਹੋਈ ਤੇ ਉਸ ਨੂੰ ਕੰਮ ਤੇ ਲਗਾ ਦਿੱਤਾ। ਸੱਸ ਮਾਂ ਨੇ ਉਸ ਦੇ ਕੰਮ ਵਿੱਚ ਨੁਕਸ ਕੱਢਣੇ ਸ਼ੁਰੂ ਕਰ ਦਿੱਤੇ। ਜੇ ਉਸ ਨੇ ਝਾੜੂ ਲਗਾਉਣਾ ਤਾਂ ਉਸ ਦੀ ਸੱਸ ਨੇ ਕਹਿਣਾ ਕਿ ਹਾਏ, ਕਿਹੋ ਜਿਹੀ ਕੁਲੈਹਣੀ ਆ ਗਈ ਜੋ ਸਾਡੇ ਘਰ ਦੀ ਬਰਕਤ ਹੂੰਝ ਕੇ ਬਾਹਰ ਲਿਜਾ ਰਹੀ ਹੈ। ਇਸ ਨੂੰ ਪਤਾ ਹੀ ਨਹੀਂ ਕਿ ਝਾੜੂ ਕਿੱਥੇ ਰੱਖਣਾ ਹੈ, ਕਿੰਜ ਲਗਾਉਣਾ ਹੈ, ਕਿਹੜੀ ਦਿਸ਼ਾ 'ਚ ਲਗਾਉਣਾ ਹੈ। ਨੂੰਹ ਵੀ ਬੜੀ ਗੁੱਸੇ ਵਿੱਚ, ਕਲਾ ਕਲੇਸ਼ ਵੱਧ ਗਿਆ। ਉਹ ਵੀ ਅੱਗੋਂ ਬੋਲਣ ਲੱਗ ਪਈ ਕਿ ਝਾੜੂ ਨਾਲ ਬਰਕਤ ਦਾ ਕੀ ਸੰਬੰਧ, ਭਾਵੇਂ ਝਾੜੂ ਘਰ ਵੱਲ ਨੂੰ ਲਾਵਾਂ ਤੇ ਭਾਵੇਂ ਝਾੜੂ ਨਾਲ ਇਕੱਠਾ ਕਰਕੇ ਕੂੜਾ ਕਰਕਟ ਦਰਵਾਜ਼ੇ ਵੱਲ ਲਿਜਾਵਾਂ, ਇਸ ਕੂੜੇ ਨੇ ਜਾਣਾ ਤਾਂ ਡਸਟਬਿਨ ਵਿੱਚ ਹੀ ਆ। ਦੋਨਾਂ ਦੇ ਵਿਚਾਰਾਂ ਵਿੱਚ ਫਰਕ ਪੈ ਗਿਆ। ਉਸ ਦਾ ਪਤੀ ਦੋਵਾਂ ਦੇ ਵਿਚਾਲੇ ਫਸ ਗਿਆ। ਦੀ ਗੱਲ ਕਰਦਾ ਤਾਂ ਮਾਂ ਕਹਿੰਦੀ ਕਿ ਪਤਨੀ ਦੇ ਮਗਰ ਲੱਗਦਾ ਹੈ, ਤੇ ਜੇ ਮਾਂ ਦੀ ਗੱਲ ਸੁਣਦਾ ਤਾਂ ਪਤਨੀ ਕਹਿੰਦੀ ਕਿ ਮੇਰੀ ਤਾਂ ਇਸ ਘਰ ਵਿੱਚ ਕੋਈ ਕਦਰ ਹੀ ਨਹੀਂ।
ਉਸ ਦਾ ਪਤੀ ਟੈਨਸ਼ਨ ਵਿੱਚ ਰਹਿਣ ਲੱਗਾ, ਉਸ ਦੀ ਦਵਾਈ ਦਾਰੂ ਸ਼ੁਰੂ ਹੋ ਗਈ। ਹੁਣ ਇੱਕ ਝਾੜੂ ਕਰਕੇ ਕਲਾ ਕਲੇਸ਼, ਬਿਮਾਰੀ ਤੇ ਬਿਮਾਰੀ ਕਰਕੇ ਖਰਚੇ ਵੱਧ ਗਏ, ਬਰਕਤ ਆਪੇ ਘਟ ਗਈ। ਤਾਂ ਸਾਧ ਸੰਗਤ, ਇਹ ਜਿਹੜੀ ਨਿੱਕੀ ਜਿਹੀ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ, ਇਸ ਤੋਂ ਆਪਾਂ ਨੂੰ ਇਹੀ ਸਮਝ ਆ ਰਹੀ ਹੈ ਕਿ ਝਾੜੂ ਕਿਵੇਂ ਸਾਡੇ ਘਰ ਵਿੱਚ ਕਲਾ ਕਲੇਸ਼ ਦਾ ਕਾਰਨ ਬਣਦਾ ਹੈ, ਕਿਵੇਂ ਘਰ ਵਿੱਚ ਬਰਕਤ ਘਟਾਉਂਦਾ ਹੈ। ਦੂਜਾ ਆਪਾਂ ਗੱਲ ਕਰਨੀ ਹੈ ਕਿ ਝਾੜੂ ਕਿੱਥੇ ਕਿੱਥੇ ਨਹੀਂ ਲਗਾਉਣਾ ਚਾਹੀਦਾ। ਸਾਧ ਸੰਗਤ, ਸਭ ਤੋਂ ਪਹਿਲਾਂ ਤਾਂ ਝਾੜੂ ਲਗਾਉਣਾ ਇਹ ਕੋਈ ਅੰਧ ਵਿਸ਼ਵਾਸ ਨਹੀਂ। ਝਾੜੂ ਨਾਲ ਜੁੜੀਆਂ ਇਹ ਗੱਲਾਂ ਕੋਈ ਅੰਧ ਵਿਸ਼ਵਾਸ ਨਹੀਂ। ਸਾਨੂੰ ਭੁੱਲ ਕੇ ਵੀ ਆਪਦੀ ਜਿਹੜੀ ਰਸੋਈ ਦੀ ਸੈਲਫ ਆ, ਉਹਦੇ ਤੇ ਕਦੇ ਵੀ ਝਾੜੂ ਨਹੀਂ ਲਗਾਉਣਾ ਚਾਹੀਦਾ, ਕਿਉਂਕਿ ਉੱਥੇ ਗੈਸ ਚੁੱਲ੍ਹੇ ਤੇ ਝਾੜੂ ਨਾਲ ਕਈ ਤਰ੍ਹਾਂ ਦੇ ਕੀਟਾਣੂ ਵਗੈਰਾ ਰਹਿ ਜਾਂਦੇ ਨੇ। ਸਾਡੀ ਰਸੋਈ ਦੀ ਸੈਲਫ ਤੇ ਖਾਣ ਲਈ ਹੋਰ ਵੀ ਕਈ ਚੀਜ਼ਾਂ ਪਈਆਂ ਹੁੰਦੀਆਂ ਨੇ ਤੇ ਖਾਣਾ ਬਣਾਉਣ ਵਾਲੀਆਂ ਚੀਜ਼ਾਂ ਵੀ, ਜਿਸ ਤਰ੍ਹਾਂ ਬਰਤਨ ਹੁੰਦੇ ਨੇ, ਜਿਵੇਂ ਤਵਾ, ਪਰਾਤ, ਚਕਲਾ, ਵੇਲਣਾ, ਜਿਸ ਤੇ ਜੇ ਝਾੜੂ ਵਾਲਾ ਘੱਟਾ ਮਿੱਟੀ ਪੈ ਜਾਵੇ ਤਾਂ ਕੀਟਾਣੂ ਫੈਲਦੇ ਨੇ, ਜੋ ਕਿ ਬਿਮਾਰੀ ਦਾ ਕਾਰਨ ਬਣਦੇ ਨੇ। ਇਸੇ ਹੀ ਤਰ੍ਹਾਂ ਕਈ ਭੈਣਾਂ ਜਦੋਂ ਬੱਚੇ ਬੈੱਡ ਤੇ ਬੈਠ ਕੇ ਕੁਝ ਖਾਂਦੇ ਨੇ ਤਾਂ ਉਹ ਬੈੱਡ ਸ਼ੀਟ ਤੇ ਕਈ ਚੀਜ਼ਾਂ ਖਿਲਾਰ ਦਿੰਦੇ ਨੇ। ਖਾਣ ਵਾਲੀਆਂ ਚੀਜ਼ਾਂ ਖਿਲਰੀਆਂ ਵੇਖ ਕੇ ਭੈਣਾਂ ਦਵਾ ਦਵ ਝਾੜੂ ਲਿਆਉਂਦੀਆਂ ਨੇ ਤੇ ਝਾੜੂ ਨਾਲ ਸਾਰਾ ਕਮਰਾ ਸਾਫ਼ ਕਰਦੀਆਂ ਨੇ ਤੇ ਨਾਲ ਹੀ ਬੈੱਡ ਦੀ ਬੈੱਡ ਸ਼ੀਟ ਤੇ ਵੀ ਝਾੜੂ ਹੀ ਲਗਾ ਕੇ ਸਾਫ਼ ਕਰ ਦਿੰਦੀਆਂ ਨੇ। ਇਸ ਨਾਲ ਖਿਲਾਰਾ ਤਾਂ ਭਾਵੇਂ ਚੁੱਕਿਆ ਜਾਂਦਾ ਹੈ, ਪਰ ਬੈੱਡ ਤੇ ਝਾੜੂ ਨਾਲ ਕੀਟਾਣੂ ਰਹਿ ਜਾਂਦੇ ਨੇ, ਜਿਸ ਨਾਲ ਬੱਚੇ ਬਿਮਾਰ ਹੋ ਜਾਂਦੇ ਨੇ। ਬੱਚੇ ਛੱਡੋ, ਵੱਡੇ ਵੀ ਬਿਮਾਰ ਹੋ ਜਾਂਦੇ ਨੇ, ਕਿਉਂਕਿ ਉਹ ਝਾੜੂ ਅਸੀਂ ਕਈ ਥਾਈਂ ਮਾਰਿਆ ਹੁੰਦਾ ਹੈ, ਜਿਵੇਂ ਕਿਸੇ ਨੇ ਥੱਲੇ ਥੁੱਕਿਆ ਹੁੰਦਾ ਹੈ, ਕੋਈ ਜਾਨਵਰ ਮਰਿਆ ਹੁੰਦਾ ਹੈ, ਮਿੱਟੀ ਘੱਟਾ, ਪਾਣੀ ਵਗੈਰਾ, ਉਹ ਝਾੜੂ ਥਾਂ ਥਾਂ ਤੇ ਲੱਗਾ ਹੁੰਦਾ ਹੈ। ਇਸੇ ਤਰ੍ਹਾਂ ਹੀ ਕਈ ਭੈਣਾਂ ਨੇ ਆਪਦੇ ਘਰ ਦੇ ਵਿੱਚ ਪੂਜਾ ਘਰ ਬਣਵਾਇਆ ਹੁੰਦਾ ਹੈ, ਅਲੱਗ ਤੋਂ ਇੱਕ ਜਗ੍ਹਾ ਬਣਾਈ ਹੁੰਦੀ ਹੈ ਜਿੱਥੇ ਬੈਠ ਕੇ ਉਹ ਪਾਠ ਪੂਜਾ ਕਰਦੀਆਂ ਨੇ, ਤੇ ਉਸ ਜਗ੍ਹਾ ਤੇ ਜਦੋਂ ਆਪਾਂ ਉਹੀ ਝਾੜੂ ਮਾਰਦੇ ਹਾਂ ਤਾਂ ਅਸੀਂ ਇਹ ਬਹੁਤ ਹੀ ਗਲਤ ਕਰਦੇ ਹਾਂ, ਕਿਉਂਕਿ ਉਹ ਝਾੜੂ ਕਈ ਜਗ੍ਹਾ ਤੇ ਵੱਜਾ ਹੁੰਦਾ ਹੈ। ਇਸ ਲਈ ਉਸ ਜਗ੍ਹਾ ਤੇ ਵੀ ਝਾੜੂ ਕਦੇ ਨਹੀਂ ਲਗਾਉਣਾ ਚਾਹੀਦਾ। ਜੇ ਹੋ ਸਕੇ ਤਾਂ ਕੱਪੜੇ ਦੇ ਨਾਲ ਸਾਫ਼ ਸਫਾਈ ਕਰੋ, ਨਹੀਂ ਤਾਂ ਅਲੱਗ ਤੋਂ ਝਾੜੂ ਜਿਹੜਾ ਰੱਖਣਾ ਚਾਹੀਦਾ ਹੈ। ਤੇ ਹੁਣ ਗੱਲ ਕਰਾਂਗੇ ਦਿਸ਼ਾ ਦੀ। ਦਿਸ਼ਾ ਦਾ ਇਸ ਵਿੱਚ ਕੋਈ ਵਹਿਮ ਨਹੀਂ ਹੈ। ਹਵਾ ਦਾ ਰੁਖ ਵੇਖ ਕੇ ਸਾਨੂੰ ਝਾੜੂ ਬੋਕਰ ਫੇਰਨੀ ਚਾਹੀਦੀ ਹੈ। ਅੰਦਰੋਂ ਕਮਰਿਆਂ 'ਚੋਂ ਤਾਂ ਠੀਕ ਆ ਕਿ ਅਸੀਂ ਝਾੜੂ ਲਗਾ ਲੈਂਦੇ ਹਾਂ, ਪਰ ਜਦੋਂ ਅਸੀਂ ਬਾਹਰ ਵਿਹੜੇ ਵਿੱਚ ਜਾਂਦੇ ਹਾਂ ਤਾਂ ਹਵਾ ਦਾ ਰੁਖ ਵੇਖ ਕੇ ਹੀ ਝਾੜੂ ਲਗਾਉਣਾ ਚਾਹੀਦਾ ਹੈ। ਇਸ ਦੇ ਨਾਲ ਹੋਰ ਕੋਈ ਵਹਿਮ ਭਰਮ ਨਹੀਂ ਜੁੜਿਆ, ਕਿਉਂਕਿ ਜਦੋਂ ਅਸੀਂ ਹਵਾ ਦੇ ਵਿਰੁੱਧ ਝਾੜੂ ਲਗਾਉਂਦੇ ਹਾਂ ਤਾਂ ਉਹ ਮਿੱਟੀ ਘੱਟਾ ਵਾਪਸ ਸਾਡੇ ਉੱਤੇ ਹੀ ਆਉਂਦਾ ਹੈ। ਤੇ ਹੁਣ ਗੱਲ ਆ ਗਈ ਝਾੜੂ ਲੁਕੋ ਕੇ ਰੱਖਣ ਦੀ। ਝਾੜੂ ਲੁਕੋ ਕੇ ਇਸ ਕਰਕੇ ਰੱਖਿਆ ਜਾਂਦਾ ਹੈ ਤਾਂ ਜੋ ਬੱਚੇ ਜਿਹੜੇ ਆ ਉਹ ਝਾੜੂ ਤੱਕ ਨਾ ਪਹੁੰਚ ਸਕਣ।
ਇਸ ਦਾ ਵੀ ਕੋਈ ਵਹਿਮ ਨਹੀਂ ਹੈ, ਕਿਉਂਕਿ ਹਮੇਸ਼ਾ ਬੱਚਿਆਂ ਤੋਂ ਲੁਕੋ ਕੇ ਉੱਚੀ ਥਾਂ 'ਤੇ ਝਾੜੂ ਰੱਖਿਆ ਜਾਂਦਾ ਹੈ। ਬੱਚੇ ਨਾ ਸਮਝ ਹੁੰਦੇ ਨੇ ਤੇ ਉਹ ਝਾੜੂ ਚੁੱਕ ਲੈਂਦੇ ਨੇ ਤੇ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੇ ਨੇ, ਜਿਸ ਕਰਕੇ ਇੱਕ ਤਾਂ ਘਰ ਦਾ ਮਾਹੌਲ ਖਰਾਬ ਹੁੰਦਾ ਹੈ ਤੇ ਦੂਸਰਾ ਦਵਾਈਆਂ 'ਤੇ ਖਰਚਾ ਵੱਧਦਾ ਹੈ। ਇਹ ਸਾਰੇ ਕਾਰਨ ਤੇ ਜਵਾਬ ਝਾੜੂ ਨਾਲ ਜੁੜੇ ਹੋਏ ਨੇ। ਬਾਕੀ ਵਹਿਮ ਭਰਮ ਕਰਨ ਦੀ ਕੋਈ ਲੋੜ ਨਹੀਂ ਹੈ, ਨਾ ਕਿਸੇ ਦਿਸ਼ਾ ਦਾ ਤੇ ਨਾ ਹੀ ਬਰਕਤ ਦਾ। ਜੇਕਰ ਅਸੀਂ ਇਹਨਾਂ ਕੁਝ ਗੱਲਾਂ ਦਾ ਧਿਆਨ ਰੱਖਾਂਗੇ ਝਾੜੂ ਲਗਾਉਂਦੇ ਸਮੇਂ ਕਿ ਇਹਨਾਂ ਤਿੰਨ ਜਗ੍ਹਾ 'ਤੇ ਝਾੜੂ ਨਾ ਲਗਾਓ, ਤੇ ਹੋ ਸਕਦਾ ਹੈ ਘਰ ਦੀਆਂ ਹੋਰ ਵੀ ਕਈ ਜਗ੍ਹਾ ਹੁੰਦੀਆਂ ਹਨ ਜਿੱਥੇ ਝਾੜੂ ਨਹੀਂ ਲਗਾਉਣਾ ਚਾਹੀਦਾ, ਉਹ ਆਪਾਂ ਆਪਣੀ ਸਮਝ ਤੋਂ ਕੰਮ ਲੈ ਸਕਦੇ ਹਾਂ। ਰਸੋਈ ਵਿੱਚ ਵੀ ਆਪਾਂ ਝਾੜੂ ਲਗਾਉਂਦੇ ਹੋਏ ਆਪਦੀ ਸਮਝ ਤੋਂ ਕੰਮ ਲੈਣਾ ਹੈ ਕਿ ਅਸੀਂ ਆਪਦੇ ਚਾਰ ਚੁਫੇਰਾ ਦੇਖਣਾ ਹੈ ਕਿ ਸਾਡੇ ਝਾੜੂ ਦੇ ਨਾਲ ਸਾਡੀ ਜਿਹੜੀ ਆ ਕੋਈ ਵੀ ਖਾਣ ਪੀਣ ਵਾਲੀ ਚੀਜ਼ ਜਾਂ ਖਾਣਾ ਬਣਾਉਣ ਵਾਲੀ ਚੀਜ਼ ਸਾਡੀ ਜਿਹੜੀ ਖਰਾਬ ਨਾ ਹੋਵੇ, ਜਿਸ ਦਾ ਬਾਅਦ 'ਚ ਸਾਨੂੰ ਨੁਕਸਾਨ ਹੁੰਦਾ ਹੈ। ਇਸ ਲਈ ਹਮੇਸ਼ਾ ਹੀ ਇਹ ਗੱਲਾਂ ਜਿਹੜੀਆਂ ਯਾਦ ਰੱਖੋ ਤੇ ਬਾਕੀ ਕਿਸੇ ਤਰ੍ਹਾਂ ਦਾ ਵੀ ਕੋਈ ਵਹਿਮ ਭਰਮ ਨਾ ਕਰੋ, ਜਿਸ ਨਾਲ ਕਿ ਤੁਹਾਡੇ ਘਰ ਵਿੱਚ ਕਲਾ ਕਲੇਸ਼ ਵਧੇ, ਲੜਾਈ ਝਗੜੇ ਦਾ ਕਾਰਨ ਬਣੇ। ਸਗੋਂ ਘਰ ਪਰਿਵਾਰ ਨੂੰ ਸਮਝਦਾਰੀ ਦੇ ਨਾਲ ਚਲਾਉਣਾ ਚਾਹੀਦਾ ਹੈ, ਕਿਉਂਕਿ ਭੈਣਾਂ ਹੀ ਹਨ ਜਿਨ੍ਹਾਂ ਨੇ ਘਰ ਦੇ ਵਿੱਚ ਸਾਰੇ ਪਰਿਵਾਰ ਦੇ ਬਾਰੇ ਸੋਚਣਾ ਹੁੰਦਾ ਹੈ। ਉਹ ਹੀ ਹਨ ਜੋ ਖਾਣਾ ਬਣਾਉਂਦੀਆਂ ਨੇ, ਉਹ ਹੀ ਨੇ ਜੋ ਘਰ ਦੀ ਸਾਫ਼ ਸਫਾਈ ਕਰਦੀਆਂ ਨੇ। ਇਸ ਲਈ ਜ਼ਿਆਦਾਤਰ ਭੈਣਾਂ ਨੂੰ ਹੀ ਇਹ ਗੱਲਾਂ ਆਖੀਆਂ ਜਾਂਦੀਆਂ ਨੇ ਤੇ ਕਈ ਭੈਣਾਂ ਬਹੁਤ ਹੀ ਇਹਨਾਂ ਗੱਲਾਂ ਦਾ ਧਿਆਨ ਵੀ ਰੱਖਦੀਆਂ ਨੇ। ਤਾਂ ਫਿਰ ਜੇ ਅੱਜ ਦੀ ਇਸ ਵੀਡੀਓ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ, ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਲਿਖਣਾ, ਚੈਨਲ ਤੇ ਨਵੇਂ ਆਏ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਔਨ ਕਰ ਦਿਓ ਤਾਂ ਜੋ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਵੇ। ਧੰਨਵਾਦ ਜੀ।